ਮੈਨੂੰ ਮੈਂ ਪਾਰਟੀ ਦੇ ਸੰਗਠਨ 'ਚ ਇੱਕ ਪਟਿਆਲਾ ਦਾ ਲੋਕ ਸਭਾ ਇੰਚਾਰਜ ਵੀ ਹਾਂ। ਵਾਸਤੇ ਬੈਸਟ ਜੋ ਵੀ ਪਾਲਿਸੀ ਬਣਨਗੀਆਂ, ਉਹਨੂੰ ਸੀ ਐਮ ਸਾਹਿਬ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰੂੰਗਾ ਔਰ ਇਹਦੇ ਭਲਾਈ ਵਾਸਤੇ, ਫਾਰਮਰਸ ਦੇ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਮੈਂ ਕੰਮ ਕਰਨਾ ਚਾਹੁੰਦਾ। ਔਰ ਮੈਂ ਆਲਰੇਡੀ ਪਹਿਲਾਂ ਇਸ ਵਿਸ਼ੇ ਦੇ ਉੱਤੇ ਕਾਫੀ ਆਪਣੇ ਏਰੀਏ ਦੇ ਵਿੱਚ, ਸਨੌਰ ਹਲਕੇ 'ਚ ਕੰਮ ਕੀਤਾ ਤੇ ਮੈਂ ਕਿ ਇਹਦੇ ਵਾਸਤੇ ਕੁਝ ਬੈਸਟ ਤੋਂ ਬੈਸਟ ਕਰਨਾ ਚਾਹੂੰਗਾ।
ਪ੍ਰੋਜੈਕਟ ਕਿਹੜੇ ਨਜ਼ਰ ਆ ਰਹੇ?
ਤਾਂ ਇਸ ਤਰ੍ਹਾਂ ਦੇ ਹੋਰ ਵੀ ਇੱਕ ਪਾਲਿਸੀ ਵਧੀਆ ਬਣਾ ਕੇ ਅਸੀਂ ਸੀ ਐਮ ਸਾਹਿਬ ਅੱਗੇ ਰੱਖਾਂਗੇ, ਕਿਉਂਕਿ ਫੂਡ ਗਰੇਨ ਕਾਫੀ ਟਾਈਮ ਤੋਂ ਇੱਕ ਇਹ ਸਲੋ ਚੱਲ ਰਿਹਾ ਥੋੜ੍ਹਾ ਜਿਹਾ। ਮੈਂ ਇਹਦੇ ਵਾਸਤੇ ਚਾਹੂੰਗਾ ਵੀ ਇਹਨੂੰ ਫਿਰ ਅਪਗ੍ਰੇਡ ਕੀਤਾ ਜਾਵੇ।
ਪੰਜਾਬ ਦੇ ਕਿੰਨੂਆਂ ਦੀ ਗੱਲ ਹੋਵੇ, ਪੰਜਾਬ ਦੇ ਲੀਚੀ ਦੀ ਗੱਲ ਹੋਵੇ, ਕਾਫੀ ਜ਼ਿਆਦਾ ਚਰਚਾ ਉਹਨਾਂ ਬਾਰੇ ਹੋਈ ਹੈ, ਪਰ ਬਹੁਤ ਸਮੇਂ ਤੋਂ ਦੇਖ ਰਹੇ ਹਾਂ ਅਸੀਂ।
ਕਿ ਸੀ ਐਮ ਸਾਹਿਬ ਅੱਗੇ ਰੱਖਾਂਗੇ, ਇਸ ਉੱਤੇ ਵਿਚਾਰ ਹੋ ਰਿਹਾ ਆਲਰੇਡੀ ਇਸ ਗੱਲ ਦੇ ਉੱਤੇ, ਵਿਸ਼ੇ ਤੇ।
ਕਿਸਾਨਾਂ ਦੇ ਲਈ ਲਾਹੇਵੰਦ ਧੰਦਾ, ਕਿਉਂਕਿ ਖੇਤੀ ਦੇ ਨਾਲ ਨਾਲ ਕਹਿੰਦੇ ਸਹਾਇਕ ਧੰਦੇ ਦੇ ਤੌਰ ਤੇ ਇਹ ਚੀਜ਼ਾਂ ਹੋ ਜਾਂਦੀਆਂ ਨੇ, ਹੋ ਸਕੇ ਕਿਸਾਨਾਂ ਦੀ ਇਨਕਮ ਦਾ ਇੱਕ ਵੱਡਾ ਰਿਸੋਰਸ ਇਸ ਤੋਂ ਪੈਦਾ ਹੋ ਸਕੇ, ਇਸ ਚੀਜ਼ ਦੇ ਲਈ ਕੋਈ ਕੋਸ਼ਿਸ਼ ਕਰੋਗੇ ਕਿ ਜ਼ਿਲ੍ਹਾ ਵਾਈਜ਼ ਵੰਡ ਕਰ ਲਈ ਜਾਵੇ, ਕਿਹੜੇ ਜ਼ਿਲ੍ਹੇ ਦੀ ਕੀ ਕੈਪੇਬਿਲਿਟੀ ਜ਼ਿਆਦਾ ਨਜ਼ਰ ਆਉਂਦੀ ਹੈ?
ਹਾਂਜੀ। ਦੇਖੋ, ਖੇਤੀ ਵਾਸਤੇ ਜੇ ਸਾਡੇ ਕਿਸਾਨ ਕਣਕ ਤੇ ਝੋਨੇ ਦੇ ਪਿੱਛੇ ਜਿਵੇਂ ਅਸੀਂ ਇੱਕੋ ਚੀਜ਼ ਦੇ ਉੱਤੇ ਰਿਪੀਟ ਕਰ ਰਹੇ ਹਾਂ, ਸੋ ਅਸੀਂ ਜੇ ਇਹਨੂੰ ਡਾਇਵਰਟ ਕਰਾਂਗੇ ਦੂਸਰੀ ਖੇਤੀ ਵਾਸਤੇ, ਪਰ ਇਹ ਐਕਚੁਅਲੀ ਜਾਗਰੂਕਤਾ ਦੀ ਰਹੀ ਆ ਵੀ ਜਿਵੇਂ ਕਿ ਅਸੀਂ ਦੇਖਿਆ ਸੀ ਧਰਤੀ ਦਾ ਪਾਣੀ ਬਹੁਤ ਥੱਲੇ ਚਲੇ ਗਿਆ, ਜੇ ਅਸੀਂ ਡਾਇਵਰਟ ਕਰਾਂ ਝੋਨੇ ਨਾਲ ਤੇ ਉਹਦੇ ਵਿੱਚ ਪਾਣੀ ਦੀ ਬਹੁਤ ਕਮੀ ਆਉਂਦੀ ਸੀ। ਤਾਂ ਹੁਣ ਜੇ ਅਸੀਂ ਇਹਨੂੰ ਡਾਇਵਰਟ ਕਰਾਂਗੇ ਤਾਂ ਸਾਡੇ ਪਾਣੀ ਦਾ ਜਿਹੜਾ ਲੈਵਲ ਵੀ ਠੀਕ ਹੋਣਾ ਸ਼ੁਰੂ ਹੋਊਗਾ, ਜਿਹੜੇ ਕਿ ਸਾਡੇ ਇਸ ਟਾਈਮ ਬਹੁਤ ਵੱਡੀ ਜ਼ਰੂਰਤ ਆ। ਪੀਣ ਵਾਲੇ ਪਾਣੀ ਦੀ ਜਿਹੜੀ ਆ ਸਾਨੂੰ ਪ੍ਰੋਬਲਮ ਆ ਰਹੀ ਆ, ਇਸ ਤਰ੍ਹਾਂ ਜਿਹੜਾ ਪਾਣੀ ਪਿੱਛੋਂ ਹੜ੍ਹਾਂ ਦਾ ਆ ਰਿਹਾ।
ਕਿਸਾਨਾਂ ਨੂੰ ਜਿਸ ਦੇ ਨਾਲ ਫਾਇਦਾ ਹੋਵੇ, ਕੋਈ ਉਸ ਚੀਜ਼ ਦੇ ਬਾਰੇ ਪਲੈਨਿੰਗ?
ਦੇਖੋ, ਸਨੌਰ ਦੇ ਵਿੱਚ ਇੱਕ ਬਹੁਤ ਵੱਡੀ ਮੰਡੀ ਆਲਰੇਡੀ ਸਥਾਪਿਤ ਹੋ ਚੁੱਕੀ ਆ। ਇਸ ਤਰ੍ਹਾਂ ਦੀਆਂ ਮੰਡੀਆਂ ਜਗ੍ਹਾ ਜਗ੍ਹਾ ਹੋਰ ਵੀ ਡਿਸਟ੍ਰਿਕਟ ਵਾਈਜ਼ ਬਣਾਉਣ ਦੀ ਜ਼ਰੂਰਤ ਆ। ਅਜੇ ਬਹੁਤ ਡਿਸਟ੍ਰਿਕਟ ਇਸ ਤਰ੍ਹਾਂ ਦੇ ਹੈਗੇ ਜਿੱਥੇ ਪ੍ਰੋਪਰ ਮੰਡੀਆਂ ਨਹੀਂ ਹੈਗੀਆਂ ਔਰ ਨਾ ਹੀ ਪ੍ਰੋਪਰ ਉਹਨਾਂ ਦੇ ਸਟੋਰੇਜ ਦਾ ਇੰਤਜ਼ਾਮ ਆ। ਇਸ ਵਾਸਤੇ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ ਜਿਹਦੇ ਵਾਸਤੇ ਸਟੋਰੇਜ ਦਾ ਇੰਤਜ਼ਾਮ ਕਰਾਂਗੇ। ਜੇ ਸਟੋਰੇਜ ਦਾ ਇੰਤਜ਼ਾਮ ਹੋਊਗਾ ਤਾਂ ਹੀ ਜਿਹੜਾ ਫਸਲ ਆ ਜਿਹੜੀ ਡਾਇਵਰਟ ਕਰ ਰਹੇ ਹਾਂ ਅਸੀਂ, ਤਾਂ ਹੀ ਉਹਨਾਂ ਨੂੰ ਅਸੀਂ ਫਲ ਫਰੂਟ ਨੂੰ ਅਸੀਂ ਸਟੋਰੇਜ ਕਰਾਂਗੇ, ਤਾਂ ਹੀ ਉਹਦੇ ਵਾਸਤੇ ਬਚਾਂਗੇ ਅਸੀਂ।
ਅੱਛਾ, ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਦਿੱਲੀ ਪੰਜਾਬ ਘੁੰਮਦੇ ਹੋ, ਪੰਜਾਬ ਐਗਰੋ
ਹਾਂਜੀ। ਇੱਥੋਂ ਜਿਹੜੀ ਔਰਗੈਨਿਕ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ ਅਸੀਂ, ਜੋ ਇੱਥੋਂ ਪਤਾ ਲੱਗਿਆ ਵੀ ਇੰਡਸਟਰੀ ਜਿਹੜੀ ਕਿ ਕੁਝ ਸਾਲ ਪਹਿਲਾਂ ਦੋ ਸੌ ਢਾਈ ਸੌ ਕਰੋੜ 'ਤੇ ਸੀ, ਜਿਹੜੀ ਕਿ ਹੁਣ ਉਹਦੀ ਟਰਨਓਵਰ ਜਾ ਕੇ ਦੋ ਤਿੰਨ ਕਰੋੜ ਤੋਂ।